ਮੇਰਾ ਨਾਮ ਸਰਜੀਤ ਕੌਰ ਹੈ ਮੇਰਾ ਬੇਟਾ 12 ਵਜੇ ਸਵੇਚ ਗਿਆ ਹੈ ਅਦੇ ਪਾਪਾ ਦੀ ਡੈਥ ਹੋ ਗਈ ਛੋਟਾ ਹੀ ਜਦੋਂ ਮੈਂ ਅਦੇ ਪਾਪਾ ਦੀ ਡੈਥ ਹੋ ਗਈ ਬੜੀ ਮੁਸ਼ਕਲ ਇੱਕ ਕਿਲਾ ਜਮੀਨ ਵਿੱਚ ਬੜੀ ਮੁਸ਼ਕਲ ਆਪਣੇ ਪੁੱਤ ਨੂੰ ਪਾਲ ਲਿਆ ਫਿਰ ਮੁਰ ਤੇ ਬੜਾਇਆ ਬਹੁਤ ਮੁਸਕਰਾ ਬੇੜਾ ਅਗੇ ਬਾਹਰ ਭੇਜਿਆ ਕਰਜਾ ਕਰਜਾ ਚੋਕੇ ਮੈਂ ਬਾਹਰ ਭੇਜਿਆ ਮੇਰਾ ਪੁੱਤ ਬਾਹਰ ਗਿਆ ਉੱਥੇ ਪੜ੍ਹਨ ਵਾਸਤੇ ਅਜੇ 1 ਸਾਲ ਨਹੀਂ ਹੋਇਆ ਘੱਟ ਇੱਕ ਮਹੀਨਾ ਜੇ ਮੇਰਾ ਪੁੱਤ ਨੂੰ ਪਤਾ ਨਹੀਂ ਰਾਤ ਸੁੱਤਿਆਂ ਕੀ ਹੋ ਗਿਆ ਸੁੱਤਿਆਂ ਪਤਾ ਨਹੀਂ ਮੈਨੂੰ ਕੀ ਹੋ ਗਿਆ ਪਹਿਲਾਂ ਗੱਲ ਕੀਤੀ ਮੈਂ ਨਾਲ ਸ਼ਨੀਵਾਰ ਉਸਦੇ ਬਹੁਤ ਸੋਣੀ ਗੱਲ ਕੀਤੀ ਬਾਅਦ ਵਿੱਚ ਅਗਲੇ ਦਿਨ ਮੈਂ ਗੱਲ ਕਰਾਂ ਮੇਰੇ ਪੁੱਤ ਨੇ ਫੋਨ ਹੀ ਨਹੀਂ ਮੈਨੂੰ ਕੀਤਾ ਰਾਤ ਪਤਾ ਨਹੀਂ ਕੀ ਹੋ ਗਿਆ ਮੇਰੀ ਬੁੱਤੀ ਨਾ ਵੇਰੀ ਗਰੀਬ ਨਹੀਂ ਦੀ ਮਦਦ ਕਰੋ ਮੇਰਾ ਪੁੱਤ ਆ ਜੀ ਚ ਹੋਰ ਵੀ ਮੇਰੀ ਕਿਰਪਾ ਕਰ ਮਦਦ ਕਰੋ ਜੋ ਕਰ ਸਕਦੇ ਜੀ ਕਿੰਨਾ ਚਲੋ ਜੀ ਅਜੇ 11 ਕ ਮਹੀਨੇ ਹੋ ਗਏ ਸਰ 5ਵੇਂ ਮਹੀਨੇ ਹੋਣਾ ਮਸਾਲ 2 ਤਰੀਕ ਨੂੰ ਕੁਝ ਕੁਝ ਪਤਾ ਲੱਗਾ ਉਥੋਂ ਕਿਵੇਂ ਹੋਇਆ ਜਾਂ ਸਰ ਕਿਵੇਂ ਸਾਰਾ ਪਾਣਾ ਬਾਬਾ ਕਿਸ ਨੇ ਦੱਸਿਆ ਹੋਵੇ ਫੋਨ ਤੇ ਜਾਂ ਥੱਲੇ ਉਹ ਨਹੀਂ ਗੱਲ ਗਈ ਆ ਆਪਣੇ ਡਿਊਟੀ ਤੋਂ ਆਇਆ ਇਹ 11 ਵਜੇ ਰੋਟੀ ਖਾ ਕੇ ਉਹ ਸੁੱਤਾ ਹੈ ਅਰਾਜ ਮਾਂ ਪਿਆਗੇ ਸਵੇਰੇ ਸਬਜੀ ਬਣਾਉਣੀ ਆ ਬਾਅਦ ਵਿੱਚ ਸੁੱਤਿਆਂ ਪਤਾ ਨਹੀਂ ਲੱਗਾ ਕੀ ਹੋਇਆ ਸੁੱਤਿਆਂ ਟਹਿਕ ਹੋ ਗਏ ਉਹ ਤੇ ਕੰਮ ਪਤਾ ਨਹੀਂ ਕਿੱਥੇ ਕਿੱਥੇ ਲੱਗਾ ਹੈ ਕੰਮ ਤੇ ਨਾਲ ਫੋਟੋਗ੍ਰਾਫੀ ਦਾ ਵੀ ਕਰਦਾ ਹੈ ਕੰਮ ਉਹ ਤੇ ਨਾਲ ਹੋਰ ਵੀ ਕੰਮ ਕਰਦਾ ਹੈ ਉਹ ਇਹ ਮੇਰਾ ਪੁੱਤ ਬੜਾ ਬੀਬਾ ਹੈ ਨਾਲ ਪੜਾਈ ਵੀ ਕਰਦਾ ਹੈ ਮੇਰਾ ਪੁੱਤ ਕਮਰੇ ਵਿੱਚ ਹੀ ਜਾ ਕੇ ਜਾਂ ਬਾਹਰ ਕਮਰੇ 'ਚ ਰਾਤ ਸੁੱਤਿਆ ਹੀ ਹੋ ਗਿਆ ਜੰਗਾ ਬੁਲਾਇਆ ਸੌਂਖਾ ਮਤੂੰ ਆਪਣੇ ਆਣ ਕੇ ਰੋਟੀ ਖਾਦੀ ਆ 11 ਵਜੇ ਕਹਿੰਦੇ ਸੁੱਤਾ ਵਾ ਪਤਾ ਨਹੀਂ ਕੀ ਹੋਇਆ ਕਦਮ ਕਹਿੰਦੇ ਨੀਲਾ ਹੋ ਗਿਆ ਮੂੰਹ ਚੋ ਚੱਗ ਵਗੰਡਾ ਐ ਵੀ ਮੇਰੇ ਪੁੱਤ ਤੇ ਮੈਂ ਸਵੇਰੇ ਫੋਨ ਲਾਵਾਂ ਮੇਰੇ ਪੁੱਤੀ ਨੇ ਫੋਨ ਨਹੀਂ ਚੁੱਕਿਆ ਮੈਂ ਫੋਨ ਲਾਈ ਗਈ ਫਿਰ ਉੱਥੋਂ ਕੇਮ ਕੋਰੇ ਨੇ ਫੋਨ ਚੁੱਕਿਆ ਬਾਅਦ ਵਿੱਚ ਉਹਨਾਂ ਨੇ ਗੱਲ ਕੀਤੀ ਮੈਨੂੰ ਸਮਝ ਨਾ ਲੱਗੀ ਫਿਰ ਪੰਜਾਬੀ ਮੁੰਡੇ ਨੇ ਗੱਲ ਕੀਤੀ ਉਹਨਾਂ ਕਹਿਆ ਵੀ ਆ ਇਦਾਂ ਹੋਇਆ ਬੰਨਾ 11 ਵਜੇ ਆਣ ਕੇ ਰੋਟੀ ਖਾਦੀ ਆ ਰੋਟੀ ਖਾ ਕੇ ਤੇ ਸੁੱਤਾ ਵਾ ਤੇ ਉਸ ਤੋਂ ਵੀ ਸਬਜੀ ਸੇਰੇ ਬਣਾਉਣ ਵਾਸਤੇ ਰਾਜਮਾ ਭੇ ਗਿਆ ਜਾ ਵਾ ਤੇ ਮੁੜ ਕੇ ਸੁੱਤਿਆਂ ਕਹਿੰਦੇ ਪਤਾ ਨਹੀਂ ਲੱਗਾ ਸਾਨੂੰ ਕੀ ਬਣਿਆ ਉਹਨਾਂ ਨੇ ਸਵੇਰੇ ਹੀ ਵੇਖਿਆ ਜਦੋਂ ਮੈਂ ਫੋਨ ਕਰਨ ਲਈ ਜਦੋਂ ਫੋਨ ਨਹੀਂ ਉਨੇ ਚੁੱਕਿਆ ਮੇਰੀ ਗਰੀਬਣੀ ਦੀ ਮਦਦ ਕਰੀ ਜੇ ਮੇਰਾ ਬੱਚਾ ਹੀ ਹੈ ਜੇ ਤੋਰ ਵੀ ਮੇਰੀ ਹੱਲ ਫਕੀਤੀ ਜਾਵੇ ਮੇਰਾ ਆਸਰਾ ਨਹੀਂ ਕੋਈ ਰਿਹਾ ਮੇਰਾ ਕੋਈ ਆਸਰਾ ਨਹੀਂ ਰਿਹਾ ਮੇਰਾ ਕੋਈ ਪੁੱਤ ਹੀ ਕੋਈ ਕਮਰਾ ਪੁੱਤ ਹੀ ਉਹ ਵੀ ਚਲ ਗਿਆ ਉਹ ਲਾ ਪੁੱਤ ਚਲ ਗਿਆ ਬਦਨੀਆਂ ਤੋਂ ਤੇ ਪਾਪਾ ਵੀ ਨਹੀਂ ਮੇਰਾ ਨਾਮ ਹਰਜਿੰਦਰ ਸਿੰਘ ਜੀ ਪਿੰਡ ਮੇਰਾ ਬਾਲਿਆ ਤੇ ਇਹ ਜਿਹੜਾ ਡੇਟਾ ਸੀ ਸੁchende ਸਿੰਘ ਜੀ ਮੇਰੇ ਸਾਡੇ ਲੜਕਾ ਸੀ ਮੈਨੂੰ ਲੱਗਦਾ ਜੀ ਤੇ 2013 ਚ ਇਹਦੇ ਡੈਡੀ ਦੀ ਡੈਥ ਹੋ ਗਈ ਤੇ ਮੁੜ ਕੇ ਪਹਿਲਾਂ ਇਹਦੇ ਤਾਇ ਦੇ ਹੋ ਗਈ ਫਿਰ ਇਹਦੇ ਡੈਡੀ ਦੀ ਹੋ ਗਈ ਫਿਰ ਚਾਚੇ ਦੀ ਹੋ ਗਈ ਬਾਅਦ ਚ ਉਹਦੇ ਚਾਚੀ ਦੀ ਵੀ ਹੋ ਗਈ ਤੇ ਬਾਅਦ ਜੋਗਾਂ ਦੀ ਮਾਤਾ ਦੇ ਦਾਦੀ ਦਾ ਉਹਨਾਂ ਦੀ ਮੌਤ ਹੋ ਗਈ 1 ਸਾਲ ਨਹੀਂ ਹੋਇਆ 1.5 ਸਾਲ ਹੋਇਆ ਵਾ ਇਹਦੇ ਚਾਚੇ ਦਾ ਪੁੱਤਰ ਸੀ ਉਹ ਵੀ ਕ੍ਰੇਨ ਚੋਂ ਦਾ ਸੀ ਉਹ ਅੰਬਾੜੇ ਉਹ ਵੀ ਉੱਥੇ ਜਿੱਦਾਂ ਅਚਨਚੇਤਿ ਮੌਤ ਹੋਈ ਤੇ ਹੁਣ ਜਿਸਾਲਟਡ ਉਹ ਦੋਈ ਤੇ ਹੁਣ ਆ ਜਿਹੜੀ ਛੱਟ ਪੈ ਗਈ ਬਹੁਤ ਵੱਡੀ ਸਰਪਰੀ ਹੈ ਜਿਹਦਾ ਅਸੀਂ ਆਪਣੇ ਮੂੰਹ ਬਿਆਨ ਹੀ ਕੋਈ ਕਰਨ ਜੁਗਾ ਨਹੀਂ ਨਾ ਅਸੀਂ ਇਹਨੂੰ ਕੋਈ ਹੌਸਲਾ ਦੇਣ ਜੁਗੇ ਆਂ ਕਿ ਕਦੇ ਆਸਰੇ ਨੂੰ ਹੌਸਲਾ ਦੇ ਗਏ ਵਾਕੀ ਅਸੀਂ ਸਰਕਾਰ ਕੋ ਪੰਜਾਬ ਸਰਕਾਰ ਨੂੰ ਸੰਧ ਸਰਕਾਰ ਕੋ ਲੋਕ ਲਈ ਸੰਸਦ ਤੋਂ ਬੇਨਤੀ ਕਰਨੇ ਹਾਂ ਹੱਥ ਜੋੜ ਕੇ ਵੀ ਕੋਈ ਇਹ ਪ੍ਰਵਾਦ ਦੀ ਮਦਦ ਕੀਤੀ ਜਾਵੇ ਨੇ ਆਰਥਿਕ ਪੱਖੋਂ ਬਹੁਤ ਗਰੀਬ ਵਾਰਿਆਂ ਜਿਹੜੀ ਇੱਕ ਕਿੱਲਾ ਪੜੀ ਹੈ ਇੱਕ ਕਿਲੇ ਜਿੱਥੇ ਤੁਹਾਨੂੰ ਪਤਾ ਰੋਟੀ ਵੀ ਨਹੀਂ ਚੱਲਦੀ ਤੇ ਪਤਾ ਨਹੀਂ ਇਹ ਕਿਸ ਤਰੀਕੇ ਨਾਲ ਆਪਣਾ ਟਾਈਮ ਪਾਸ ਕਰਦੇ ਹਾਂ ਜੀ ਹਾਂ ਜੀ ਕਰਜ਼ਾ ਚੁੱਕ ਕੇ ਕੋਈ ਰਿਸ਼ਤੇਦਾਰਾਂ ਕੋ ਫੜ ਫੜ ਕੇ ਸਾਰੇ ਮੱਤ ਜਿੱਤੀ ਥੋੜੀ ਬੋਤੀ ਜਨੀ ਨਹੀਂ ਕਰਨ ਯੋਗ ਸੀ ਤੇ ਉਹ 1 ਸਾਲ ਹੋਇਆ ਬਾਹਰ ਗਏ ਉਹ ਛਾਲ ਵੀ ਨਹੀਂ ਹੋਇਆ ਜੀ ਤੇ ਆ ਤੇ 31 ਤਰੀਕ ਨੂੰ ਸਵੇਰੇ 7 8 ਵਜੇ 8:30 ਘਟ ਹੋਏ ਫੋਨ ਆ ਗਿਆ ਉਹਦੀ ਡੈਥ ਹੋ ਗਈ ਆ ਤੇ ਉਦੋਂ ਦਾ ਰੋ ਰੋ ਕੇ ਕਲਾ ਬਰਾ ਹਾਲ ਹੋਇਆ ਪਰ ਪਰ ਦਾ ਸਾਰੇ ਦਾ ਕੋਈ ਨਹੀਂ ਕਹ ਲੈਨੀ ਕਿ ਉਹ ਕੋਈ ਲਵ ਸਾਡੇ ਕੋ ਨਹੀਂ ਹੈਗਾ ਜਿਹੜਾ ਅਸੀਂ ਤੇ ਸਰਕਾਰਾਂ ਕੋਈ ਬੇਨਤੀਆਂ ਹਸ ਤਾਂ ਲੋਕ ਭਲਾਈ ਸੰਸਥਾ ਜਿਹੜੀ ਆ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੱਕ ਸਾਡੇ ਬੱਚੇ ਦੀ ਬਾਹਰੋਂ ਸਾਨੂੰ ਲੱਗਦਾ ਵੀ ਮਦਦ ਕਰੇ ਤੇ ਉਦਾਸੀ ਇੱਥੇ ਡੈਡ ਵਧੀਆ ਜੀ